ਬਸ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ।
ਅੱਜ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਬਾਈ ਜੀ, ਗਿੱਦੜ ਪਰਚੀ ਲੈ ਕੇ ਆ ਗਿਆ। ਉਹ ਮੈਂ ਕਿਹਾ ਸੀ ਸਰਕਾਰ ਤੋਂ ਬਿਨਾਂ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਆਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ।
ਆ ਜਿਹੜੇ ਹੈਗੇ ਨਾ, ਮੈਂ ਦੱਸ ਰਿਹਾ ਸੀ ਹੁਣੇ, ਜਿੰਨੇ ਲੀਡਰ ਆ ਸਾਰਿਆਂ ਦੇ ਪਿੰਡ ਹਰੇ ਇਹਨਾਂ ਝਾੜੂ ਵਾਲੇ ਦੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਨਹੀਂ।
ਸਹੀ ਸਹੀ ਗੱਲ।
ਸਹੀ ਮੈਂ ਤੁਹਾਨੂੰ, ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ। ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਕਿ ਦਸ ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ।
ਆ ਪੱਚੀ ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ। ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰਦੇ ਸੀ, ਸਵਾਦ ਅੱਜ ਆ ਗਿਆ ਜੱਫੀ ਆ ਆਇਆ ਤੁਹਾਡੇ ਕਰਕੇ। ਮੈਂ ਅੱਗੇ
ਬਹੁਤ ਬਹੁਤ ਧੰਨਵਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ ਬੋਲੇ ਸੋ ਨਿਹਾਲ।
ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਚਲਾ ਦਿੱਤੀ ਸੀ, ਅਕਾਲੀ ਦਲ ਖਤਮ, ਅਕਾਲੀ ਦਲ ਖਤਮ। ਐਤਕੀਂ ਝਾੜੂ ਵਾਲਿਆਂ ਨੂੰ ਖਤਰਾ ਹੀ ਅਕਾਲੀ ਦਲ ਤੋਂ ਸੀ। ਤੁਸੀਂ ਦੇਖ ਲਓ, ਮੈਂ ਕੱਲ ਅਸੀਂ ਹਿਸਾਬ ਜੋੜਿਆ, ਗਿਆਰਾਂ ਸੌ ਬਲਾਕ ਸੰਮਤੀਆਂ ਤੇ ਆਪਣੇ ਕਾਗਜ਼ ਰੱਦ ਹੋਏ, ਗਿਆਰਾਂ ਸੌ ਤੇ ਸੌ ਜ਼ਿਲ੍ਹਾ ਪ੍ਰੀਸ਼ਦ ਤੇ। ਜਿਹੜੇ ਰਿਜ਼ਲਟ ਆਪਾਂ ਆਪਾਂ ਅੱਗੇ ਦੇਖਦੇ ਹਾਂ, ਆਪਾਂ ਕਹਿੰਦੇ ਆ ਚਾਰ ਸੌ ਪੰਤਾਲੀ ਹੀ ਹੈ। ਗਿਆਰਾਂ ਸੌ ਵਿੱਚੋਂ ਜੇ ਰਿਜ਼ਲਟ ਪਾਉਂਦੇ, ਦੇਖੋ ਕਿੰਨੀਆਂ ਆਪਣੀਆਂ ਆ ਜਾਣੀਆਂ। ਗਿਆਰਾਂ ਸੌ। ਕਾਂਗਰਸ ਦੇ ਤਾਂ ਇਕੱਲੇ ਉਹਨਾਂ ਨੇ ਚਾਰ ਸੌ ਹੀ ਰੱਦ ਕੀਤੇ ਸੀ। ਚਾਰ ਸੌ ਆ ਝਾੜੂ ਵਾਲੇ ਨੇ, ਚਾਰ ਸੌ ਕਾਂਗਰਸ ਦੇ, ਗਿਆਰਾਂ ਸੌ ਆਪਣੇ। ਫਿਰ ਦੇਖ ਲਓ, ਤੇ ਨਾਲੇ ਆਪਾਂ ਸਾਢੇ ਚਾਰ ਸੌ ਪੰਤਾਲੀ ਆਪਣੀ ਬਲਾਕ ਸੰਮਤੀਆਂ ਜਿੱਤੀਆਂ।
ਬੋਲੇ ਸੋ ਨਿਹਾਲ।
ਸੋ ਜਿਹੜਾ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੇ ਆਪਾਂ ਹਾਰੇ ਵੀ ਹਾਂ ਤਾਂ ਦੋ ਨੰਬਰ ਤੇ ਹਾਂ, ਕਾਂਗਰਸ ਤੀਜੇ ਤੇ ਹੈ। ਸੋ ਇੱਕ ਤਾਂ ਸਾਰੇ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ, ਲੜਾਈ ਤੁਸੀਂ ਬੜੀ ਡਟ ਕੇ ਲੜੀ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਅਕਾਲੀ ਦਲ। ਆਹ ਦਸ ਸਾਲ ਜਿਵੇਂ ਖਰਾਬ ਹੋਏ ਆਪਣੇ, ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਸਰਕਾਰ ਬਣਾਉਣ ਵਾਸਤੇ ਘੱਟ ਹੈ, ਪੰਜਾਬ ਨੂੰ ਬਚਾਉਣ ਵਾਸਤੇ ਜ਼ਿਆਦਾ ਹੈ। ਕਿਉਂਕਿ ਆਪਾਂ ਸਹੀ ਮਾਇਨੇ ਤੇ ਆਪਣਾ ਘਰ ਹੈ, ਆਪਾਂ ਪੰਜਾਬ ਦੇ ਵਾਰਿਸ ਹੈ। ਜੇ ਪੰਜਾਬ ਨੂੰ ਨੁਕਸਾਨ ਹੁੰਦਾ, ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਹੋਰ ਕਿਤੇ ਚਲੇ ਜਾਣਗੇ। ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ। ਜੇ ਇੱਥੇ ਕੋਈ ਨੁਕਸਾਨ ਹੁੰਦਾ, ਇੱਥੇ ਬੁਰਾ ਹਾਲ ਹੁੰਦਾ, ਲਾਅ ਐਂਡ ਆਰਡਰ ਖਰਾਬ ਹੁੰਦਾ, ਇੱਥੇ ਇੰਡਸਟਰੀ ਨਹੀਂ ਆਉਂਦੀ, ਡਿਵੈਲਪਮੈਂਟ ਖਤਮ ਹੁੰਦੀ ਹੈ, ਕੇਜਰੀਵਾਲ ਨੂੰ ਕੋਈ ਫਿਕਰ ਨਹੀਂ, ਪਰਵਾਹ ਨਹੀਂ, ਨਾ ਰਾਹੁਲ ਗਾਂਧੀ ਨੂੰ। ਆਪਾਂ ਨੂੰ ਹੈ ਕਿਉਂ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਹੈ। ਤੇ ਹੁਣ ਤਾਂ ਬਾਹਰਲੇ ਮੁਲਕ ਵਾਲੇ ਵੀ ਆਪਾਂ ਨੂੰ ਲੈਣੋਂ ਹਟ ਗਏ, ਸਾਰੇ ਦੇਸ਼ਾਂ 'ਚ ਹੁਣ ਰੋਕ ਲਾਤੀ ਹੈ। ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਠੀਕ ਕਰਨਾ ਹੈ, ਪੰਜਾਬ ਨੂੰ ਤਕੜਾ, ਇੱਥੇ ਹੀ ਇੰਡਸਟਰੀ, ਇੱਥੇ ਹੀ ਡਿਵੈਲਪਮੈਂਟ, ਇੱਥੇ ਹੀ ਉਹ ਜਿਵੇਂ ਆਪਾਂ ਬਾਦਲ ਸਾਹਿਬ ਦੇ ਦਸ ਸਾਲ 'ਚ ਕਿਵੇਂ ਹਰ ਰੋਜ਼ ਐਂ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ। ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਹੈ। ਤੁਸੀਂ ਦੇਖਿਆ ਦਸ ਸਾਲ ਕਿਤੇ ਕਮੀ ਆਉਣ ਦਿੱਤੀ? ਕਮੀ ਨਹੀਂ, ਨੀਅਤ ਦੀ ਕਮੀ ਹੈ। ਝਾੜੂ ਵਾਲੇ ਤਾਂ ਇਕੱਲਾ ਲੁੱਟਣ ਲੱਗੇ ਆ। ਤੁਸੀਂ ਦੇਖ ਲਓ, ਮੈਂ ਅਸੀਂ ਕੈਲਕੂਲੇਟ ਕੀਤਾ ਸੀ, ਪਿਛਲੇ ਚਾਰ ਸਾਲਾਂ 'ਚ ਝਾੜੂ ਵਾਲੀ ਸਰਕਾਰ ਨੇ ਚਾਰ ਹਜ਼ਾਰ ਚਾਰ ਸੌ ਕਰੋੜ, ਚਾਰ ਹਜ਼ਾਰ ਚਾਰ ਸੌ ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ। ਆਹ ਅਸੀਂ ਬੋਰਡ ਬਾੜ ਜੇ ਲਾਇਆ, ਚਾਰ ਹਜ਼ਾਰ ਕਰੋੜ। ਤੁਸੀਂ ਤਾਮਿਲਨਾਡੂ ਚਲੇ ਜਾਓ, ਉੱਥੇ ਵੀ ਅਖਬਾਰ 'ਚ ਆਮ ਆਦਮੀ ਪਾਰਟੀ ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਤ ਮਾਨ ਦੀ ਆਪਣੇ ਪੈਸੇ ਤੋਂ। ਆਪਣੇ ਟਾਈਮ 'ਚ ਤਕਰੀਬਨ ਸਾਡਾ ਬਜਟ ਹੁੰਦਾ ਸੀ ਤੀਹ ਕਰੋੜ ਰੁਪਇਆ ਸਾਲ ਦਾ। ਤੀਹ ਕਰੋੜ ਪੰਜ ਨਾਲ ਲਾ ਲਓ ਡੇਢ ਸੌ ਕਰੋੜ ਪੰਜ ਸਾਲਾਂ 'ਚ, ਤੇ ਇਹਨਾਂ ਨੇ ਚਾਰ ਹਜ਼ਾਰ ਚਾਰ ਸੌ ਕਰੋੜ। ਆਹ ਪੈਸਾ ਕਿਹੜਾ ਸੀ ਜਿਹੜਾ ਤੁਹਾਡੇ ਕੋਲੇ ਹੋਣਾ ਸੀ, ਇੱਥੇ ਡਿਵੈਲਪਮੈਂਟ ਹੋਣੀ ਸੀ ਕਿਵੇਂ? ਉਵੇਂ ਹੀ ਤੁਸੀਂ ਹੈਰਾਨ ਰਹਿ ਜਾਓਗੇ, ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀਆਂ। ਭਗਵੰਤ ਮਾਨ ਦੀ ਰੈਲੀ ਵੀ ਹੋਏ ਨਾ ਆਪਣੀ ਇੱਥੇ, ਜਿਵੇਂ ਬਠਿੰਡੇ ਹੋਈ ਆ ਕੇਜਰੀਵਾਲ ਦੀ, ਠੇਕਾ ਆਪਣੇ ਪੰਜਾਬ ਦੇ ਕਿਸੇ ਉਹਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ, ਜਿਹੜਾ ਆਪਾਂ ਟੈਂਟ ਲਾਉਣ ਵਾਲੇ ਨੂੰ।
ਇੱਕ ਦਿੱਲੀ ਦੀ ਪਾਰਟੀ ਹੈ, ਉਹਨੂੰ ਦਿੰਦੇ ਆ। ਹੁਣ ਪਿੱਛੇ ਜੇ ਆ ਇੱਥੇ ਬਠਿੰਡੇ ਫੰਕਸ਼ਨ ਸੀ, ਬਠਿੰਡੇ ਸੀ ਪਤਾ ਨਹੀਂ ਕਿੱਥੇ, ਉੱਥੇ ਨੇ ਲੌਂਗੋਵਾਲ, ਲੌਂਗੋਵਾਲ ਵੀ ਸੀ ਇੱਥੇ।
ਇੱਥੇ ਜੀ ਰੋੜਾਂ ਵਾਲੀ ਮੰਡੀ।
ਸੱਤ ਕਰੋੜ ਦਾ ਟੈਂਟ, ਐਡੇ ਐਡੇ ਵੱਡੇ ਘਪਲੇ, ਉਹ ਤਾਂ ਸਿੱਧਾ ਪੈਸਾ ਸਿੱਧਾ ਲੁੱਟਣ ਤੇ ਲੱਗੇ। ਇਸ ਕਰਕੇ ਹਲੇ ਆਪਣੇ ਇਲਾਕੇ 'ਚ ਤਾਂ ਪੰਜਾਬ 'ਚ ਬੜੀ ਚੀਜ਼ਾਂ ਦੀ ਲੋੜ ਹੈ। ਤੇ ਮੈਂ ਤੁਹਾਨੂੰ ਇੰਨਾ ਕਹਿ ਦੇਣਾ, ਆਪਾਂ ਨੂੰ ਅਗਲੇ ਦਸ ਸਾਲ ਸਿੱਧੇ ਮਿਲ ਜਾਣਾ, ਪਛਾਣ ਨਹੀਂ ਸਕੂਗਾ ਪੰਜਾਬ ਨੂੰ।
ਬੋਲੇ ਸੋ ਨਿਹਾਲ।
ਬਸ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ,
ਅੱਜ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਬਾਈ ਜੀ ਗਿੱਦੜ ਪਰਚੀ ਲੈ ਕੇ ਆ ਗਿਆ। ਉਹ ਮੈਂ ਕਿਹਾ ਸੀ ਸਰਕਾਰ ਤੋਂ ਬਿਨਾਂ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਪਾਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ ਰੋਂਦਾ ਗਿਆ।
ਆ ਜਿਹੜੇ ਹੈਗੇ ਨਾ, ਮੈਂ ਦੱਸ ਰਿਹਾ ਸੀ ਹੁਣੇ, ਜਿੰਨੇ ਲੀਡਰ ਆ ਸਾਰਿਆਂ ਦੇ ਪਿੰਡ ਹਰੇ ਇਹਨਾਂ ਝਾੜੂ ਵਾਲੇ ਦੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਨਹੀਂ।
ਸਹੀ ਸਹੀ ਗੱਲ
ਸਹੀ ਮੈਂ ਤੁਹਾਨੂੰ, ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ। ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਕਿ ਦਸ ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ।
ਆ ਯਾਰ ਇੱਕ ਦੱਸਾਂ, ਆ ਪੱਚੀ ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ। ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰਦੇ ਸੀ, ਸਵਾਦ ਅੱਜ ਆ ਗਿਆ ਜੱਫੀ ਆ ਆਇਆ ਤੁਹਾਡੇ ਕਰਕੇ। ਮੈਂ।